ਤੇ ਗੁਰੂ ਨੂੰ ਕੇਵਲ ਕੁਝ ਰੀਤੀ ਰਿਵਾਜ ਨਿਭਾਉਣ ਵਾਸਤੇ ਅਸੀਂ ਅੱਜ ਰੱਖ ਲਿਆ। ਬੱਚੇ ਦਾ ਜਨਮ ਹੋਇਆ ਹੈ, ਉੱਥੇ ਗੁਰੂ ਚਾਹੀਦਾ। ਜੇ ਕਾਕੇ ਦਾ ਵਿਆਹ ਕਰਨਾ ਹੈ, ਉੱਥੇ ਗੁਰੂ ਚਾਹੀਦਾ। ਬੱਚੇ ਬੱਚੀ ਦਾ ਵਿਆਹ ਕਰਨਾ ਹੈ, ਕੋਈ ਹੋਰ ਘਰ ਦੇ ਵਿੱਚ ਪ੍ਰੋਗਰਾਮ ਹੈ, ਉਹਦੇ ਵਾਸਤੇ ਸਾਨੂੰ ਗੁਰੂ ਦੀ ਲੋੜ ਪਈ ਤੇ ਗੁਰੂ ਸਾਨੂੰ ਚਾਹੀਦਾ ਹੈ। ਅਸੀਂ ਜੰਮਣ ਮਰਨ ਤੱਕ ਗੁਰੂ ਨੂੰ ਕੇਵਲ ਸੀਮਤ ਕਰ ਲਿਆ। ਪਰ ਜਿਹੜੀ ਪੁਰਾਤਨ ਸਿੱਖਾਂ ਦੇ ਵਿੱਚ ਪ੍ਰੇਮ ਤੇ ਭਾਵਨਾ ਸੀ ਨਾ ਜੀ, ਉਹ ਕਿਤੇ ਨਾ ਕਿਤੇ ਅੱਜ ਨਜ਼ਰ ਨਹੀਂ ਆ ਰਹੀ। ਅਸੀਂ ਗੁਰੂ ਦੇ ਲਾਗੇ ਬਹਿਣਾ ਛੱਡ ਦਿੱਤਾ। ਜਿਹੜਾ ਸਬਕ ਗੁਰੂ ਨੇ ਸਾਨੂੰ ਦੇਣਾ ਸੀ, ਉਹ ਸਬਕ ਸੀ ਸਾਡੇ ਅੰਦਰ ਧੀਰਜ ਆ ਜਾਵੇ, ਸਾਡੇ ਅੰਦਰ ਸੰਤੋਖ ਆ ਜਾਵੇ, ਸਾਡੇ ਅੰਦਰ ਪ੍ਰੇਮ ਪੈਦਾ ਹੋਵੇ, ਸਾਡੇ ਅੰਦਰ ਦਇਆ ਪੈਦਾ ਹੋਵੇ। ਦਇਆ ਕਪਾਹ, ਸੰਤੋਖ ਸੂਤ। ਜਦੋਂ ਅਸੀਂ ਗੁਰੂ ਦੇ ਕੋਲ ਬਹਿਣਾ ਛੱਡ ਦਵਾਂਗੇ ਤੇ ਸਾਡੇ ਅੰਦਰ ਦਇਆ ਕਿੱਥੋਂ ਆਵੇਗੀ? ਕਿਉਂਕਿ ਦਇਆ ਤੇ ਫੇਰ ਹੀ ਆਉਣੀ ਨਾ ਜੀ, ਜਦੋਂ ਗੁਰੂ ਕੋਲੋਂ ਸਬਕ ਲਵਾਂਗੇ। ਅੱਜ ਸੰਸਾਰ ਦੇ ਵਿੱਚ ਨਿਗਾਹ ਮਾਰ ਕੇ ਦੇਖਿਓ, ਕਿਤੇ ਦਇਆ ਨਜ਼ਰ ਆ ਰਹੀ ਹੈ? ਇੱਕ ਦੂਜੇ ਨੂੰ ਖਾਣ ਵਾਲੇ ਬੈਠੇ ਨੇ, ਉਹ ਕਹਿੰਦਾ ਮੈਂ ਖਾ ਲਵਾਂ, ਦੂਜਾ ਕਹਿੰਦਾ ਮੈਂ ਖਾ ਲਵਾਂ। ਚਾਹੇ ਤੁਸੀਂ ਸਰਕਾਰੀ ਦਰਬਾਰੇ ਚਲੇ ਜਾਓ, ਕਿਸੇ ਮਹਿਕਮੇ 'ਚ ਚਲੇ ਜਾਓ, ਘਰਾਂ ਦੇ ਵਿੱਚ ਦੇਖ ਲਓ, ਹਾਂਜੀ, ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਸਾਰੇ ਖਾਣ ਵਾਲੇ ਬੈਠੇ ਆ।